ਮਾਤਾ ਜੀ, ਮਾਤਾ ਜੀ, ਹੈਲੋ, ਇੱਧਰ ਦੇਖੋ। ਮਾਤਾ ਜੀ, ਮਾਤਾ ਜੀ, ਹੈਲੋ, ਇੱਧਰ ਦੇਖੋ।
ਬੜਾ ਹੀ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਬੇਬੇ ਮਰ ਕੇ ਮੁੜ ਤੋਂ ਜ਼ਿੰਦਾ ਹੋ ਗਈ। ਉਹ ਕਹਿੰਦੇ ਨੇ ਵਧੀ ਤੇ ਲੱਖ ਦਾਰੂ, ਘਟੀ ਦਾ ਕੋਈ ਇਲਾਜ ਨਹੀਂ, ਤੇ ਅਜਿਹਾ ਹੀ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਬੇਬੇ ਦੀ ਮੌਤ ਹੋ ਗਈ ਸੀ, ਪਰ ਉਹ ਮੁੜ ਤੋਂ ਸਾਹ ਲੈਣ ਲੱਗੀ। ਜਾਂ ਦੱਸਦੀ ਹੈ ਕਿ ਇਹ ਬੇਬੇ ਦੀ ਅਚਾਨਕ ਹੀ ਜਦੋਂ ਸਿਹਤ ਵਿਗੜੀ ਤਾਂ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਉੱਥੇ ਡਾਕਟਰਾਂ ਦੇ ਵੱਲੋਂ ਇਲਾਜ ਦੇ ਦੌਰਾਨ ਮਾਤਾ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਅਤੇ ਚਾਰ ਦਿਨਾਂ ਬਾਅਦ ਜਦੋਂ ਸੰਸਕਾਰ ਪਰਿਵਾਰ ਦੇ ਵੱਲੋਂ ਕੀਤਾ ਜਾਣ ਲੱਗਾ ਤਾਂ ਪਰਿਵਾਰ ਦੇ ਮੈਂਬਰਾਂ ਨੇ ਦੇਖਿਆ ਕਿ ਬੇਬੇ ਤਾਂ ਸਾਹ ਲੈ ਰਹੀ ਹੈ। ਜਾਂ ਦੱਸਦੀ ਕਿ ਇਹ ਹੈਰਾਨੀਜਨਕ ਮਾਮਲਾ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਬੇਬੇ ਜਿਸ ਦੀ ਉਮਰ ਤਰਾਨਵੇਂ ਸਾਲ ਦੱਸੀ ਜਾ ਰਹੀ ਹੈ, ਨਾਮ ਅੰਮ੍ਰਿਤ ਕੌਰ ਦੱਸਿਆ ਜਾ ਰਿਹਾ ਹੈ। ਇਹ ਬੇਬੇ ਲੁਧਿਆਣੇ ਦੀ ਰਹਿਣ ਵਾਲੀ ਸੀ ਤੇ ਅਚਾਨਕ ਹੀ ਇਹਨਾਂ ਦੀ ਜਿਹੜੀ ਸਿਹਤ ਹੈ ਉਹ ਖਰਾਬ ਹੋ ਜਾਂਦੀ ਹੈ। ਪਰਿਵਾਰ ਦੇ ਵੱਲੋਂ ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ ਤੇ ਜਦੋਂ ਇਲਾਜ ਹੋ ਰਿਹਾ ਹੁੰਦਾ ਹੈ ਤੇ ਅਚਾਨਕ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਕਿ ਬੇਬੇ ਦੀ ਹੁਣ ਮੌਤ ਹੋ ਗਈ ਹੈ, ਤੇ ਜਿਸ ਤੋਂ ਬਾਅਦ ਚਾਰ ਦਿਨਾਂ ਤੱਕ ਬੇਬੇ ਦਾ ਸੰਸਕਾਰ ਨਹੀਂ ਕੀਤਾ ਜਾਂਦਾ। ਦੱਸ ਦਈਏ ਕਿ ਬੇਬੇ ਦਾ ਪੁੱਤਰ ਇੱਕ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਵਿਦੇਸ਼ ਦੇ ਵਿੱਚ ਰਹਿਣ ਦੇ ਕਾਰਨ ਪੁੱਤਰ ਨੂੰ ਆਉਣ ਦੇ ਵਿੱਚ ਸਮਾਂ ਲੱਗਣਾ ਸੀ, ਇਸ ਕਰਕੇ ਬੇਬੇ ਨੂੰ ਹਸਪਤਾਲ ਦੇ ਵੈਂਟੀਲੇਟਰ ਤੇ ਹੀ ਪਰਿਵਾਰ ਵਾਲਿਆਂ ਦੇ ਵੱਲੋਂ ਰੱਖਿਆ ਗਿਆ ਅਤੇ ਜਦੋਂ ਚਾਰ ਦਿਨਾਂ ਬਾਅਦ ਪੁੱਤਰ ਦੀ ਘਰ ਵਾਪਸੀ ਹੋਈ ਤਾਂ ਬੇਬੇ ਨੂੰ ਜਦੋਂ ਘਰ ਲਿਆਂਦਾ ਗਿਆ ਤਾਂ ਜਦੋਂ ਸੰਸਕਾਰ ਕੀਤਾ ਜਾਣ ਲੱਗਾ ਤਾਂ ਉਦੋਂ ਦੇਖਿਆ ਕਿ ਬੇਬੇ ਦੇ ਸਾਹ ਚੱਲ ਰਹੇ ਨੇ ਤੇ ਪਰਿਵਾਰ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਡਾਕਟਰ ਨੂੰ ਬੁਲਾਇਆ ਗਿਆ ਤੇ ਡਾਕਟਰ ਨੇ ਵੀ ਪਰਿਵਾਰ ਦੀ ਹਾਮੀ 'ਚ ਹਾਂ ਭਰੀ ਕਿ ਬੇਬੇ ਦੇ ਸਾਹ ਚੱਲ ਰਹੇ ਨੇ। ਬੇਹੋਸ਼ੀ ਦੀ ਹਾਲਤ ਦੇ ਵਿੱਚ ਬੇਬੇ ਸਾਹ ਲੈ ਰਹੀ ਸੀ। ਜੀ ਹਾਂ, ਦੱਸ ਦਈਏ ਕਿ ਇਹ ਹੈਰਾਨੀਜਨਕ ਮਾਮਲਾ ਜਿਹੜਾ ਹੈ ਉਹ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਇਆ। ਪਹਿਲੇ ਵੀ ਇਦਾਂ ਦੇ ਕਈ ਮਾਮਲੇ ਆਪਾਂ ਨੂੰ ਸੁਣਨ ਨੂੰ ਮਿਲੇ ਨੇ ਕਿ ਜਿਹੜਾ ਬੰਦਾ ਮਰ ਚੁੱਕਿਆ ਹੈ, ਸੰਸਕਾਰ ਵੇਲੇ ਅਚਾਨਕ ਹੀ ਬੰਦਾ ਜ਼ਿੰਦਾ ਹੋ ਜਾਂਦਾ ਹੈ, ਤੇ ਇਹ ਇਦਾਂ ਦਾ ਹੀ ਮਾਮਲਾ ਇਹ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਤਰਾਨਵੇਂ ਸਾਲਾ ਬੇਬੇ ਜਿਸ ਦੀ ਮੌਤ ਹੋ ਚੁੱਕੀ ਸੀ ਅਚਾਨਕ ਮੁੜ ਤੋਂ ਜ਼ਿੰਦਾ ਹੋ ਗਈ ਹੈ।
ਮਾਤਾ ਜੀ, ਮਾਤਾ ਜੀ, ਹੈਲੋ, ਇੱਧਰ ਦੇਖੋ। ਮਾਤਾ ਜੀ, ਮਾਤਾ ਜੀ, ਹੈਲੋ, ਇੱਧਰ ਦੇਖੋ।